ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਬਾਰਾਂ।
ਥੋੜੇ ਜਿਹਾ ਰੱਖੋ ਇੱਥੇ ਨੇੜੇ, ਇੱਥੇ ਜਰਾ, ਇੱਥੇ ਇੱਥੇ, ਬਸ ਬਸ।
ਆਓ ਪੁੱਛ ਲੈਣੇ ਆਪਾਂ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ, ਬਹੁਤ ਵਧੀਆ। ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਆ, ਨੇੜੇ ਪਿੰਡ ਬਈ।
ਨੇੜੇ ਤੇ ਸਲਾਪੁਰਾ ਰਹਿ ਜਾਂਦੇ ਤੇ ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਬਾਈ ਜੀ ਇਹ।
ਦੂਜਾ ਸੂਆ। ਕਦੋਂ ਸੂਈ ਹੈ ਬਾਈ?
ਹਾਂਜੀ, ਇਹ ਅੱਜ ਸਵੇਰੇ ਸੂਈ ਚਾਰ ਵਜੇ, ਇਹ ਆਹ ਘੰਟਾ ਕੁ ਹੋਇਆ ਜੇਰ ਪਈ ਨੂੰ।
ਠੀਕ ਆ ਬਾਈ, ਜੇਰ ਪੈ ਗਈ? ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ।
ਆ ਪਈ ਜੇਰ।
ਠੀਕ ਆ, ਬੱਚਾ ਕੀ ਦੇਤਾ ਕਰਮ ਵਾਲੀ ਨੇ?
ਹਾਂਜੀ, ਇਹਨੇ ਬੱਚੀ ਦਿੱਤੀ ਹੈ ਮੇਰੇ ਖਿਆਲ, ਬੱਚੀ ਹੈ। ਹਾਂਜੀ ਹਾਂਜੀ, ਬੱਚੀ ਬੱਚੀ।
ਬੱਚੀ ਹੈ। ਠੀਕ ਆ, ਬੱਚਾ ਬੱਚੀ ਆ, ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਬਹੁਤ ਚੰਗੀ।
ਹੂੰ, ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਅੱਜ?
ਆ ਜੇਰ ਪਈ ਤੋਂ ਚਾਰ ਕੁ ਲੀਟਰ ਕੱਢਿਆ ਜੀ ਹਲੇ ਆਪਾਂ।
ਠੀਕ ਆ।
ਬੱਚਾ ਚੰਗਾ ਹੈ ਬਾਕੀ। ਹਾਂਜੀ, ਬੱਚਾ ਚੰਗਾ।
ਹੂੰ, ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਦੀ ਉਮੀਦ ਹੈ ਜੀ ਵੀਹ ਲੀਟਰ ਦੁੱਧ ਦੇਊਗੀ।
ਖੋਲ ਲਾ ਬਈ, ਤੋੜ ਕੇ ਦਿਖਾ ਦੇ।
ਹਾਂਜੀ
ਆਰਡਰ ਬੜਾ ਕਮਾਲ ਦਾ, ਥਣ ਹਵਾਨਾ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ,
ਆਰਡਰ ਦੀ ਕੁਆਲਿਟੀ ਬਈ ਬੜੀ ਕਮਾਲ ਦੀ ਆ।
ਵੀਹ
ਚਾਰ ਸਪੇਰੇ ਤੋਂ ਆਰਡਰ ਬਹੁਤ ਸੋਹਣਾ ਗਾ।
ਹਟ
ਹੂੰ, ਬਾਕੀ ਬੌਲਾ ਇਹਦੇ ਚੋਂ ਕੱਢ ਲਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਈ।
ਆ ਜਾ।
ਥਣ ਹਵਾਨਾ ਵੀ ਕਰਮ ਵਾਲੀ ਦਾ ਚੰਗਾ ਗਾ, ਫੇਸ ਬਿਊਟੀ ਵੀ ਚੰਗੀ ਆ, ਰੰਗ ਰੂਪ ਚੰਗਾ।
ਬਾਕੀ ਠੰਡੀ ਠੁੰਡੀ ਬਹੁਤ ਹੈ ਜੀ, ਠੰਡੀ ਬਹੁਤ ਹੈ।
ਅੱਛਾ ਠੀਕ ਹੈ ਬਈ। ਵੱਡੀ ਗੱਲ ਬਈ ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਪੂਰੀ ਚੰਗੀ ਆਊ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਗਾ, ਚੰਗੀ ਆ ਬੜ ਸੁਨੱਖੀ ਆ, ਕੱਦ ਵੱਡ ਵੀ ਚੰਗਾ ਗਾ। ਦੁੱਧ ਬਾਈ ਨੇ ਦੱਸਿਆ ਵੀ ਚੰਗਾ ਪਾ ਦੂਗੀ। ਉਹ ਯਾਦ ਬਰੀਡ ਚੰਗੀ ਆ, ਸਮੀ ਭਲੀ ਆ, ਰਾਜੀ ਰੂਜੀ ਫੁੱਲ ਆ, ਆਰਡਰ ਵੀ ਚੰਗਾ ਗਾ।
ਛੱਡ ਪੁੱਤ।
ਬਾਕੀ ਵੱਡੀ ਗੱਲ ਬੱਚਾ ਹੀ ਮਗਰ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ। ਬਾਕੀ ਧਾਰਾਂ ਮਾਰਨੀ ਬਈ, ਧਾਰਾਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ।
ਹਾਂਜੀ, ਧਾਰਾ ਮਾਰ ਕੇ ਦਿਖਾਉਂਦੇ ਨੂੰ ਪਤਾ ਲੱਗ ਜਾਂਦਾ ਸੀ ਠੰਡੀ ਦਾ।
ਆਰਡਰ ਦੇਖੋ ਬਈ, ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈਗੀ।
ਠੰਡੀ ਦਾ ਬਸ਼ੱਕਾ ਬਿਨਾਂ ਬੱਚੋਂ ਬਹਿ ਜਾ ਜੀ, ਐ ਕੋਈ ਗੱਲ ਨਹੀਂ,
ਲੈ ਬੱਚਾ ਬਾਈ ਕਹਿੰਦਾ ਛੱਡਣ ਤੋਂ ਬਿਨਾਂ ਹੀ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਐ ਬਹਿ ਜਾ, ਕੋਈ ਚੱਕਰ ਨਹੀਂ ਗਾ। ਕਈ ਅਗਲਾ ਵਹਿਮ ਹੁੰਦਾ ਖਣੀ ਬੱਚੇ ਨੇ ਖੜੂਗੀ, ਕੋਈ ਮਤਲਬ ਹੀ ਨਹੀਂ ਨਾ।
ਹੂੰ ਲੈ, ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਬਹੁਤ। ਬਾਕੀ ਦੁੱਧ ਤਾਂ ਮਤਲਬ ਇਹਦੀ ਜਿਹੜੇ ਹਿਸਾਬ ਨਾਲ ਦੀ ਬਣਾ ਤਿਆਰੀ ਹੈਗੀ, ਮਤਲਬ ਇਹ ਤੋਂ ਬਾਹਰ ਦੀ ਲੱਗਦੀ ਹੈ।
ਥਣ ਲੇਵਾ ਵੀ ਕਮਾਲ ਆ। ਹੂੰ
ਬਾਕੀ ਗਾਂਹ ਹੁਣ ਆਪਾਂ ਬਾਹਲੀ ਗਾਰੰਟੀ ਐ ਨਹੀਂ ਦਿੰਦਾ, ਅਗਲਾ ਮੁੜ ਕੇ ਕਈ ਦੀ ਕੋਈ ਭੋਰਾ ਵੱਧ ਘੱਟ ਕੱਢ ਦੇ, ਅਗਲਾ ਕਹਿੰਦਾ ਤੂੰ ਐਂ ਕਿਹਾ ਸੀ।
ਹੂੰ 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 ਹੂੰ
ਜਾਣੀ ਆਪਾਂ ਨੂੰ ਜੱਜਮੈਂਟ ਜਿਹੜੇ ਬੰਦੇ ਨੂੰ ਪਰਖ ਨੂੰ ਆਈ ਜਾਂਦੀ ਹੈਗੀ ਡੰਗਰ ਦੇਖ ਕੇ।
ਹੂੰ ਸਹੀ ਗੱਲ ਆ। ਠੀਕ ਆ।
ਲੈ ਬਾਈ ਚਵਾਈ ਚੁਈ ਚੈੱਕ ਕਰੋ, ਚਵਾਈ ਬਹੁਤ ਚੰਗੀ ਆ ਨਾ।
ਹਾਲੇ ਤਾਂ ਬੌਲਾ। ਹਾਂਜੀ, ਚਵਾਈ ਬਹੁਤ ਚੰਗੀ ਆ।
ਹੂੰ ਲੈ ਬੌਲਾ ਦੇਖੋ ਬਾਈ, ਬੌਲਾ ਹੀ ਮਾਰਦੀ ਆ।
ਬੌਲਾ ਥੋੜਾ ਜਿਹਾ ਨਾ ਗਾੜਾ ਆ ਬਾਹਲਾ, ਥੋੜਾ ਜਿਹਾ ਬੌਲਾ ਇਹਦਾ ਗਾੜਾ ਜਿਹਾ ਜ਼ਿਆਦਾ ਆ।
ਹੂੰ ਜਿੰਨਾ ਗਾੜਾ ਹੋਵੇ ਉਨਾ ਹੀ ਵਧੀਆ ਦੁੱਧ ਚੱਲਦਾ ਪਸ਼ੂ ਹਨਾ।
ਹਾਂਜੀ, ਥੋੜਾ ਬੌਲਾ ਮਖਿਆਲ ਵਰਗਾ ਹੀ ਹੈ।
ਹੂੰ ਸਹੀ ਗੱਲ ਆ, ਮਖਿਆਲ ਵਰਗੀ ਆ। ਮਗਰਲਿਆਂ ਤੇ ਮਾਰ ਦੋ ਧਾਰਾਂ, ਚਵਾਈ ਚੁਈ ਨੰਬਰ ਵਨ ਵਾਲਾ।
ਲਓ ਜੀ।
ਹੂੰ ਪੂਰਾ ਗਾੜਾ ਬਾਈ, ਬੌਲਾ ਹੀ ਮਾਰਦੀ ਆ।
ਹਾਂਜੀ,
ਹੂੰ
ਅਰੇ ਪੁੱਤ।
ਆ ਦੇਖੋ ਥਣ ਦੇਖੋ ਬਾਈ, ਬੜਾ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਹੀ ਮਗਰ ਬੱਚੀ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਤਰੇਹਠ ਹਜ਼ਾਰ।
ਤਰੇਹਠ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂਜੀ, ਬਸ ਮਾੜਾ ਮੋਟਾ ਹੋ ਜੀ ਬਾਹਲਾ ਥੋੜਾ ਸੱਤੇ ਦਾ
ਠੀਕ ਹੈ, ਤਰੇਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਤੇ ਵਿੱਚ ਮਾਨਤਾਨ ਜ਼ਰੂਰ ਹੋ ਜੂਗਾ।
ਚੱਲ ਪੁੱਤ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਹੈ ਬਣ?
ਇਹ ਦੂਜਾ ਸੂਆ ਸੂਈ ਜੀ।
ਦੂਜਾ। ਕਦੋਂ ਸੂਈ ਹੈ ਬਾਈ?
ਇਹ ਪਰਸੋਂ ਦੀ ਸੂਈ ਬਈ, ਤੀਜਾ ਦਿਨ ਹੈ ਜੀ।
ਪਰਸੋਂ ਸੂਈ ਹੈ। ਠੀਕ ਆ। ਬੱਚਾ ਕੀ ਆ ਮਗਰ?
ਇਹਦੇ ਮਗਰ ਬੱਚਾ ਜੀ।
ਬੱਚਾ ਬਾਈ। ਠੀਕ ਹੈ।
ਹਾਂਜੀ,
ਕਿੰਨੇ ਕੁ ਬੋਲੇ ਤੇ ਹੁਣ?
ਬੌਲਾ ਹਲੇ ਇਹਦੇ ਕੋਲ ਦਸ ਕੁ ਲੀਟਰ ਹੋਈ ਜੀ, ਦਸ ਗਿਆਰਾਂ ਦਸ ਗਿਆਰਾਂ ਇਹਨਾਂ ਕੋਲ।
ਠੀਕ ਆ ਬਾਈ। ਹੂੰ ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ।
ਬਾਕੀ ਠੰਡੀ ਠੁੰਡੀ ਇਹ ਵੀ ਬਹੁਤ ਹੈ ਜੀ, ਐ ਨਹੀਂ ਗੱਲ ਕੋਈ।
ਠੀਕ ਆ ਬਾਈ।
ਹਾਂ, ਜਿਵੇਂ ਮਾੜੀ ਜਿਹੀ ਕ੍ਰੋਸ ਬਰੀਡ 'ਚ ਆ ਗਈ ਇਹ, ਕ੍ਰੋਸ ਬਰੀਡ 'ਚ ਆ ਗਈ ਵੀ ਠੰਡੀ ਬਹੁਤ ਹੈਗੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਠੰਡੀ ਠੰਡੀ ਬਹੁਤ ਆ ਹਨਾ। ਥਣ ਦਿਖਾ ਦੇ ਲੈ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਆਰਡਰ ਦੀ ਕੁਆਲਿਟੀ ਚੈੱਕ ਕਰ ਲਓ ਨੇੜ ਤੋਂ, ਆਰਡਰ ਵੀ ਚੰਗਾ ਕਰਮਾਂਗੇ। ਹੂੰ ਕਿੰਨਾ ਕੁ ਦੇ ਦੂ ਹੋਰ ਦੁੱਧ ਬਾਈ?
ਦੁੱਧ ਦੀ ਉਮੀਦ ਹੈ ਜੀ ਇਹਦੀ ਮੇਰੇ ਹਿਸਾਬ ਨਾਲ ਵੀ ਪੰਦਰਾਂ ਲੀਟਰ ਤਾਂ ਦੇਣ ਦਾ ਹੱਕ ਆ ਵੀ, ਬਾਕੀ ਸੇਵਾ ਤੇ ਗੱਲ ਹੋ ਜਾਂਦੀ ਅਗਲੀ ਹੈ ਨਾ।
ਹੂੰ ਜਾਤ ਬਰੀਡ ਚੰਗੀ ਆ, ਫੇਸ ਚੰਗਾ, ਕੱਦ ਵੱਡ ਚੰਗਾ, ਹੂੰ ਰੰਗ ਰੂਪ ਵੀ ਚੰਗਾ, ਬਾਕੀ ਤੋਰਾ ਤਾਰਾ ਚੰਗਾ ਕਰਮ ਵਾਲੀ ਦਾ।
ਗਰਮੀ ਗੁਰਮੀ ਨਹੀਂ ਮੰਨਣੀ ਇਹਨੇ ਵੀ ਜੀ।
ਥਣ ਲੈ ਬਾਈ ਬੜਾ ਚੰਗਾ ਗਾ। ਮੁੱਲ ਕੀ ਆ ਬਾਈ ਇਹਦਾ?
ਇਹਦਾ ਅੜਤਾਲੀ ਹਜ਼ਾਰ ਜੀ।
ਅੜਤਾਲੀ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਮਾਨ ਤਾਂ
ਮਾਨਤਾਨ ਹੋ ਜੂ ਬਾਈ? ਠੀਕ ਆ, ਅੜਤਾਲੀ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈਡ, ਕੱਦ ਬੈੱਡ ਵਾਲੀ ਆ, ਥਣ ਲੇਵਾ ਚੰਗਾ, ਫੇਸ ਬਿਊਟੀ ਵੀ ਚੰਗੀ ਆ, ਬੱਚਾ ਮਗਰ ਬੱਚਾ ਗਾ ਬਾਈ। ਹਾਂ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂਗਾ।
ਚਲੋ
ਆਰਡਰ ਬੜਾ ਚੰਗਾ ਬਾਈ, ਨੇੜ ਤੋਂ ਚੈੱਕ ਕਰ ਲਓ, ਫਾੜੀ ਵਾਲਾ ਆਰਡਰ ਹੈਗਾ।
ਲਿਆ ਲੈਣਾ।
ਹੂੰ ਨਿਆਣਾ ਪਾ ਲਾ ਬਾਈ।
ਠੰਡੀ ਤਾਂ ਬਾਹਲੀ ਹੈ ਜੀ, ਪੈਰ ਨਹੀਂ ਹੋਈ ਜਿੱਥੇ ਖੜ ਗਈ ਨਾ, ਜੋ ਮਰਜ਼ੀ ਕੋਈ ਕੋਈ ਚੱਕਰ ਨਹੀਂ।
ਠੀਕ ਆ। ਹੂੰ ਚਵਾਈ ਜੂਈ ਵੀ ਚੰਗੀ ਹੋਊ ਨਾ।
ਹਾਂਜੀ, ਇੱਕ ਨੰਬਰ ਚਵਾਈ ਬਾਹਲੀ ਸੋਹਣੀ ਜੀ।
ਠੀਕ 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 ਠੀਕ।
ਫੜੀ ਬੱਚੇ ਓਏ।
ਲੈ ਚਵਾਈ ਦੇਖਿਓ ਬਾਈ, ਥਣ ਬਹੁਤ ਚੰਗਾ ਕੱਢਦੀ ਹੈ ਨਾ।
ਹਾਂਜੀ ਸਾਨੂੰ ਹਾਂਜੀ ਸਾਨੂੰ ਬੱਚੇ ਖੜ ਗਈ।
ਹੂੰ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਦੇਖੋ ਲੈ, ਚਵਾਈ ਚੰਗੀ ਆ, ਪੋਲੀ ਆ ਨਾ ਚਵਾਈ।
ਹਾਂਜੀ, ਚਵਾਈ ਬਹੁਤ ਸੋਹਣੀ ਹੈ।
ਹੂੰ ਲੈ ਚਵਾਈ ਬਹੁਤ ਪੋਲੀ ਆ, ਧਾਰ ਧੂਰ ਚੰਗੀ ਆ, ਗੰਨੇ ਵਰਗੀ ਧਾਰ ਆਉਂਦੀ ਆ ਬਈ।
ਹਾਂ, ਮਗਰਲੇ ਥਾਂ ਦੀ ਚਵਾਈ ਹੈ ਜੀ।
ਹੂੰ ਮਗਰਲੇ ਥਣਾਂ 'ਚ ਵੀ ਚੰਗੀ ਆ।
ਹੂੰ, ਚਵਾਈ ਬਹੁਤ ਚੰਗੀ ਹੈ।
ਦਵਾਈ ਤਾਂ ਬਾਹਲੀ ਚੰਗੀ ਜੀ।
ਸਹੀ।
ਬਾਕੀ ਐਂ ਖੜੀ ਰਹਿੰਦੀ ਜੀ, ਐਂ ਨੀ ਪੈਰ ਗਾਂਹ ਪਿਛਾਂਹ ਕਰੂਗੀ, ਜਿੱਥੇ ਖੜੀ ਆਰਾਮ ਨਾਲ ਤੁਰੀ ਚੱਲੇ।
ਹੂੰ, ਠੀਕ ਆ ਬਾਈ। ਮੁੱਲ ਇਹਦਾ ਅੜਤਾਲੀ ਹਜ਼ਾਰ।
ਹਾਂਜੀ, ਮੁੱਲ ਇਹਦਾ ਅੜਤਾਲੀ ਹੈ ਬਸ।
ਠੀਕ ਆ, ਮਾਨ ਤਾਨ ਹੋ ਜੂ ਹਨਾ।
ਮਾਨਤਾਨ ਬਸ ਆਪਣੇ ਸੌਦਿਆਂ ਦੇ ਬਸ ਛੋੜ ਛੱਪੇ ਵਾਲਾ ਹੁੰਦਾ ਜੀ, ਬਾਹਲੀ ਬਾਅਦ ਘਾਟ ਵਾਲਾ ਨਹੀਂ ਹੁੰਦਾ ਸੌਦੇ ਬਾਜੀ, ਆਪਾਂ ਮੁੱਲ ਹੀ ਜਾਇਜ਼ ਕਰਦੇ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ?
ਇਹ ਪਹਿਲਾ ਸੂਆ ਸੂਈ ਬਾਈ, ਇਹ ਅੱਜ ਰਾਤ ਨੂੰ ਸੂਈ ਹੈ ਦਸ ਦਸ ਗਿਆਰਾਂ ਵਜੇ ਦੀ।
ਠੀਕ ਹੈ, ਜੇਰ ਜੂਰ ਓਕੇ।
ਜੇ ਜੂ ਰੋਕੇ ਦੀ ਗਾਰੰਟੀ ਆਪਣੀ।
ਬੱਚਾ ਕੀ ਹੈ ਮਗਰ?
ਇਹਦੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਹਾਂਜੀ, ਬੋਲਾ ਹਲੇ ਤਾਂ ਮਤਲਬ ਸਵੇਰੇ ਚਾਰ ਕੁ ਲੀਟਰ ਕੱਢਿਆ ਜੀ, ਬਾਕੀ ਬੱਚੇ ਨੂੰ ਰਜਾ।
ਠੀਕ ਆ ਬਾਈ।
ਹਾਂਜੀ, ਬਾਕੀ ਊਂ ਠੰਡੀ ਹੈ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਹੂੰ, ਠੰਡੀ ਠੁੰਡੀ ਪੂਰੀ ਆ।
ਹਾਂਜੀ, ਠੰਡੀ ਬਹੁਤ ਹੈ ਜੀ।
ਆਰਡਰ ਦੇਖੋ ਬਾਈ, ਬੜਾ ਕਮਾਲ ਦਾ ਥਣ ਬਹੁਤ ਚੰਗਾ ਹਨਾ।
ਬਸ। ਹਾਂਜੀ, ਬਸ। ਹਾਂਜੀ, ਬਾਹਲੀ ਚੰਗੀ ਚੋਈ
ਚਵਾਈ ਚੁਈ ਚੰਗੀ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਵੱਡਾ ਕੱਦ ਆ, ਯਾਤ ਬਰੀਡ ਫੁੱਲ ਚੰਗੀ ਆ, ਫਰੰਟ ਫਰੰਟ ਵੀ ਚੰਗਾ ਗਾ, ਥਣ ਲੇਵਾ ਵੀ ਚੰਗਾ। ਚਵਾਈ ਚੂਈ ਵੀ ਬਾਈ ਕਹਿੰਦਾ ਓਕੇ ਆ, ਫੇਸ ਬਿਊਟੀ ਵੀ ਚੰਗੀ ਆ। ਬਾਕੀ ਤੋਰਾ ਤਾਰਾ ਬੈਠਦਾ ਚੈੱਕ ਕਰੋ।
ਕੋਈ ਪਤਾ।
ਠੰਡੀ ਠੁੰਡੀ ਬਹੁਤ ਆ ਹੈ।
ਹਾਂਜੀ, ਚੋਣ ਤੋਂ ਬਾਹਲੀ ਠੰਡੀ, ਔਲ ਔਲ ਨਹੀਂ ਕਰਦੀ ਜਮੀ।
ਠੀਕ ਆ ਬਾਈ, ਮੋੜ ਲਿਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ ਤਰਵੰਜਾ ਹਜ਼ਾਰ ਜੀ।
ਤਰਵੰਜਾ ਹਜ਼ਾਰ ਰੁਪਏ, ਮਾਨਤਾਨ ਹੋ ਜੂ ਬਾਈ।
ਹਾਂਜੀ, ਮੈਂ ਕਰਦਾ ਜੀ ਮਾੜਾ ਮੋਟਾ।
ਤਰਵੰਜਾ ਹਜ਼ਾਰ ਰੁਪਏ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੈੜ, ਕੱਦ ਬੈੱਡ ਵਾਲੀ ਆ, ਆਰਡਰ ਨੇੜ ਤੋਂ ਚੈੱਕ ਕਰਵਾਉਣੇ ਚੰਗਾ। ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ।
ਬ੍ਰੇਕਿੰਗ ਵਾਲੀ ਹੈ ਜੀ ਪੂਰੀ ਐਨ ਹੂੰ
ਹਾਂ, ਬਰੀਕੀਆਂ ਚ ਵੈੜ। ਬਾਕੀ ਧਾਰਾ ਮਾਰ ਕੇ ਦਿਖਾ ਦੇ।
ਧਾਰਾ ਮਾਰ ਕੇ ਦਿਖਾ ਨਹੀਂ।
ਲੈ ਚਵਾਈ ਚੈੱਕ ਕਰੋ, ਚਵਾਈ ਇਹਦੀ ਬਹੁਤ ਚੰਗੀ ਹੈ ਨਾ।
ਹਾਂਜੀ, ਦਵਾਈ ਬਹੁਤ ਚੰਗੀ ਹੈ ਜੀ।
ਹੂੰ, ਚਵਾਈ ਦੇਖੋ ਬਈ, ਚਵਾਈ ਚੁਈ ਬਹੁਤ ਚੰਗੀ ਆ, ਧਾਰ ਧੂਰ ਚੰਗੀ ਆ।
ਜਿਵੇਂ ਪਹਿਲਾਂ ਨਾ ਕਹਾਂ ਨਹੀਂ ਗੱਲ ਵੀ ਨਾਲੇ ਪੈਰ ਗਾਂਹ ਪਿਛਾਂਹ ਕਰੂ, ਐਂ ਖੜੀ ਰਹਿੰਦੀ ਵਿਚਾਰੀ,
ਠੀਕ ਆ। ਹੂੰ, ਠੀਕ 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 ਠੀਕ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਔਲ ਊਲ ਨਹੀਂ ਕਰਦੀ। ਹਾਂ
ਚਵਾਈ ਚੰਗੀ ਆ, ਥਣ ਬਹੁਤ ਚੰਗਾ ਹਨਾ।
ਹਾਂਜੀ, ਹਾਂ ਬਹੁਤ ਚੰਗੀ।
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਜਾਤ ਬਰੀਡ ਚੰਗੀ ਆ। ਮੁੱਲ ਤਰਵੰਜਾ ਹਜ਼ਾਰ ਰੁਪਇਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂਈ ਹੈ,
ਇਹ ਪਹਿਲਾ ਸੂਆ ਸੂਈ ਬਾਈ,
ਕਦੋਂ ਸੂਈ ਹੈ?
ਇਹ ਪਰਸੋਂ ਦੀ ਸੂਈ ਹੈ, ਤੀਜਾ ਦਿਨ ਹੈ ਜੀ ਅੱਜ।
ਠੀਕ ਆ। ਬੱਚਾ ਕੀ ਹੈ ਵੀਰੇ?
ਇਹਦੇ ਬੱਚਾ ਜੀ ਮਗਰ।
ਬੱਚਾ ਦਿੱਤਾ। ਠੀਕ ਆ।
ਹਾਂਜੀ, ਬਾਕੀ ਇਹ ਬਸ ਕਲੇ ਕਲੇ ਸਿੰਗ ਨਹੀਂ ਦਿਖਾਏ ਕਰਕੇ ਥੋੜਾ ਜਿਹਾ ਐਂ ਲੱਗਦਾ ਐ ਨਹੀਂ, ਮਤਲਬ ਬਰੀਕਾਂ ਵਾਲੀ ਆ, ਕੁਆਲਿਟੀ ਪੂਰੀ ਹੈ, ਕੁਆਲਿਟੀ ਵਾਲੀ ਹੈ ਜੀ।
ਆ ਖੋਲ ਲਾ ਬਈ, ਤੋਰ ਦੇ। ਕਿੰਨੇ? ਹੂੰ, ਕੁਆਲਿਟੀ ਬਹੁਤ ਆ ਨਾ। ਆਰਡਰ ਦੇਖੋ ਬਈ, ਆਰਡਰ ਬੜਾ ਸ਼ਾਨਦਾਰ ਤਿਆਰ ਕਰਿਆ ਕਰਮ ਵਾਲੀ ਨੇ।
ਆਰਡਰ ਦੇਖੋ ਜੀ, ਠੰਡੀ ਠੁੰਡੀ ਬਹੁਤ ਜ਼ਿਆਦਾ ਜੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਥੱਲੇ, ਕੋਈ ਚੱਕਰ ਨਹੀਂ।
ਲੈ ਹੂੰ, ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਹਾਂਜੀ ਹਾਂਜੀ,
ਅੱਗੇ ਤੋਂ ਵੀ ਲੇਵਾ ਲੂਵਾ ਚੈੱਕ ਕਰ ਲਓ, ਬਹੁਤ ਚੰਗਾ ਕਰਮ ਵਾਲੀ ਦਾ। ਕਿੰਨੇ ਕੁ ਬੋਲੇ ਤੇ ਹੁਣ?
ਬੋਲਾ ਇਹਦੇ ਕੋਲ ਹੈਗਾ ਜੀ ਹੁਣ ਗਿਆਰਾਂ ਬਾਰਾਂ ਕਿਲੋ।
ਠੀਕ ਆ।
ਹਾਂਜੀ,
ਹੂੰ, ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ, ਵੱਡੇ ਕੱਦ ਦੀ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ। ਆਰਡਰ ਬਾਈ ਬੜਾ ਕਮਾਲ ਦਾ ਚੈੱਕ ਤਿਆਰ ਕਰਿਆ ਇਹਨੇ। ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ, ਠੰਡੀ ਠੁੰਡੀ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਜਿਵੇਂ।
ਬਸ ਸਿੰਘ ਨਾਂ ਦੀ ਹੈ ਜੀ, ਸਿੰਘ ਮੰਨ ਕੇ ਚੱਲ ਵੀ ਨਾ ਤਾਂ ਇਹਨੇ ਚੱਕ ਤੋਂ ਸਿੰਘ ਫੜੀ ਆ, ਕੋਈ ਚੱਕਰ ਨਹੀਂਗਾ।
ਹੂੰ, ਠੀਕ ਆ ਬਾਈ।
ਹਾਂਜੀ,
ਮੁੱਲ ਕੀ ਆ ਭਰਾ ਦਾ?
ਮੁੱਲ ਤਾਂ ਬਸ ਇਹਦੇ ਸਿੰਗਾਂ ਨੇ ਘਟਾ ਰੱਖਿਆ ਜੀ, ਮੁੱਲ ਤਾਂ ਆਪਾਂ ਕੀ ਕਰਨਾ ਇਹਦਾ।
ਹੂੰ
ਅਗਲੇ ਨਾਲ ਇਹਦਾ ਸਿੰਘ ਆ ਗਈ।
ਹਾਂ ਜੀ,
ਮੁੱਲ ਇਹਦਾ ਅੜਤਾਲੀ ਹਜ਼ਾਰ ਜੀ, ਤਾਂ ਬਾਹਰ ਸੱਠ ਹਜ਼ਾਰ ਦੀ ਹੈਗੀ ਜੀ।
ਠੀਕ ਆ। ਅੜਤਾਲੀ ਹਜ਼ਾਰ ਰੁਪਈਆ ਮੁੱਲ ਆ ਬਾਈ। ਸਿੰਗਾਂ ਦਾ ਕਰਕੇ ਬਾਈ ਕਹਿੰਦਾ ਰੇਟ ਥੋੜਾ ਜਿਹਾ ਘੱਟ ਆ, ਨਹੀਂ ਤਾਂ ਵੜ ਨੇ ਸੱਠ ਹਜ਼ਾਰ ਦੀ ਵਿਕਣਾ ਸੀਗਾ। ਤੇ ਥਣ ਲੇਵਾ ਬੜਾ ਚੰਗਾ ਬਾਈ, ਥਣ ਲੇਵੇ ਤੋਂ ਜੱਜਮੈਂਟ ਕਰ ਲਓ।
ਬਾਕੀ ਠੰਡੀ ਦਾ ਤਾਂ ਅੰਤ ਹੀ ਨਹੀਂ ਜੀ ਕੋਈ ਇਹਦਾ, ਇੰਨੀ ਜ਼ਿਆਦਾ ਠੰਡੀ ਹੈ।
ਹੂੰ ਠੀਕ ਆ। ਚਵਾਈ ਚੁਵਾਈ ਵੀ ਚੰਗੀ ਆ।
ਇੱਕ ਨੰਬਰ ਜੀ, ਬਹੁਤ ਚੰਗੀ ਹੋਈ।
ਠੀਕ ਠੀਕ। ਬਾਕੀ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ।
ਹਟ ਪੁੱਤ ਹਟ ਜਾ,
ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ ਆ।
ਜਿੱਥੇ ਖੜੀ ਆਈ ਖੜਾ ਰਹਿਣਾ ਜੀ ਇਹਨੇ, ਕੋਈ ਚੱਕਰ ਨਹੀਂ ਗਾ ਕਿਸੇ ਕਿਸਮ ਦਾ।
ਠੀਕ ਆ। ਹੂੰ
ਲੈ ਕਰੀ ਉਧਰ।
ਥਣ ਦੇਖੋ ਬਾਈ, ਥਣ ਦਾ ਸਾਈਜ਼ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ,
ਹੂੰ ਸਹੀ ਗੱਲ। ਮਾਰ ਦੇ ਧਾਰਾਂ ਬਾਈ। ਲੈ ਚਵਾਈ ਚੈੱਕ ਕਰੋ ਬਾਈ, ਚਵਾਈ ਕਰਮ ਵਾਲੀ ਦੀ ਬਹੁਤ ਚੰਗੀ ਹੈ, ਪੂਰੀ ਪੋਲੀ ਆ ਨਾ ਧਾਰ, ਗੰਨੇ ਵਰਗੀ ਧਾਰ ਆ।
ਬਾਹਲੀ ਚੰਗੀ ਚਵਾਈ ਹੈ ਜੀ। ਹਾਂਜੀ ਹਾਂਜੀ,
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਮਗਰ ਥਾਂ ਦੇਖ ਲਓ ਜੀ।
ਹੂੰ
ਹਟ ਜਾ ਪੁੱਤ। ਲਓ ਜੀ,
ਬਹੁਤ ਠੀਕ ਆ ਬਾਈ, ਓਕੇ ਆ। ਹੂੰ ਧਾਰ ਧੂਰ ਚੰਗੀ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਇੱਕ ਦੁੱਧ ਜਾਂਦਾ ਜੀ।
ਮੁੱਲ ਵੀ ਜਾਇਜ਼ ਆ ਅੜਤਾਲੀ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਬਾਈ ਸੂਈਆਂ ਵੀਆਂ, ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।